ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਲਗਭਗ 14 ਮਾਰਚ 2025 ਤੇ ਟਾਈਮ ਕਰੀਬ 7:45 ਦੇ ਹੋਣ ਜਾ ਰਹੇ ਨੇ। ਗੱਲਬਾਤ ਮੌਸਮ ਦੀ ਮੌਜੂਦਾ ਹਾਲਾਤ ਬਾਰੇ ਕਰਾਂਗੇ, ਮੌਜੂਦਾ ਸਥਿਤੀ ਬਾਰੇ ਕਰਾਂਗੇ, ਨਾਓ ਕਾਸਟਿੰਗ ਵੈਦਰ। ਤੇ ਜਿੱਦਾਂ ਕਿ ਉਮੀਦ ਸੀਗੀ 13, 14, 15 ਮਾਰਚ ਇੱਕ ਦੋ ਵਾਰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਜਿਹੜੀ ਹੋ ਸਕਦੀ ਆ, ਕੁਝ ਕੁ ਖੇਤਰਾਂ ਦੇ ਵਿੱਚ ਟੁੱਟਵੀਂ ਕਾਰਵਾਈ ਹੋ ਸਕਦੀ ਆ। ਤਾਂ ਅੱਜ ਦੁਪਹਿਰ ਬਾਅਦ ਤੋਂ ਹੀ ਬੱਦਲਵਾਈ ਦੀ ਆਉਣੀ ਜਾਣੀ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਵਿੱਚ ਜਾਰੀ ਆ, ਪਰ ਸ਼ਾਮ ਹੁੰਦੇ ਹੁੰਦੇ ਹਨੂਮਾਨਗੜ੍ਹ, ਗੰਗਾਨਗਰ ਖੇਤਰਾਂ ਤੋਂ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋਣਾ ਸ਼ੁਰੂ ਹੋ ਗਿਆ ਸੀ। ਤੇ ਮੌਜੂਦਾ ਸਮੇਂ ਜਿਹੜਾ ਬਠਿੰਡਾ, ਮੁਕਤਸਰ, ਫਾਜ਼ਿਲਕਾ ਤੋਂ ਲੈ ਕੇ ਬਰਨਾਲਾ, ਮਾਨਸਾ, ਸੰਗਰੂਰ ਤੇ ਪਟਿਆਲਾ ਤੱਕ ਇਹ ਜਿਹੜੀ ਕਾਰਵਾਈ, ਹਲਕੀ ਕਾਰਵਾਈ ਜਿਹੜੀ ਪੁੱਜ ਚੁੱਕੀ ਹੈ ਤੇ ਕਿਤੇ ਕਿਤੇ ਦਰਮਿਆਨੇ ਛਰਾਟੇ ਜਾਂ ਦਰਮਿਆਨੀ ਝੱਟ ਵੀ ਦੇਖੀ ਜਾ ਰਹੀ ਹੈ। ਖਾਸ ਕਰਕੇ ਮਾਨਸਾ ਤੇ ਸੰਗਰੂਰ ਦੇ ਜਿਹੜੇ ਦੱਖਣੀ ਇਲਾਕੇ ਨੇ, ਸੁਨਾਮ ਜਾਂ ਬੋਹਾ, ਬੁਢਲਾਡਾ ਆ ਗਿਆ, ਇਹਨਾਂ ਏਰੀਆ ਵਿੱਚ ਕਿਤੇ ਕਿਤੇ ਗੜੇਮਾਰੀ ਵੀ ਦੇਖਣ ਨੂੰ ਮਿਲੀ ਹੈਗੀ ਦਿਨ ਛਿਪਦੇ ਦੇ ਨਾਲ ਨਾਲ। ਤੇ ਫਤਿਹਾਬਾਦ ਦੇ ਵੀ ਕੁਝ ਇਲਾਕਿਆਂ ਦੇ ਵਿੱਚ ਜਿਹੜਾ ਇਸ ਟਾਈਮ ਮੀਂਹ ਦੀ ਕਾਰਵਾਈ ਜਾਰੀ ਹੈ ਤੇ ਆਉਂਦੇ 2-4 ਘੰਟਿਆਂ ਦੌਰਾਨ ਜਾਂ ਆਉਂਦੀ ਰਾਤ ਜਿਹੜਾ ਫਤਿਹਾਬਾਦ ਦੇ ਉੱਪਰਲੇ ਇਲਾਕੇ ਹੈਗੇ ਜਾਂ ਕੈਥਲ, ਕੁਰੂਕਸ਼ੇਤਰ, ਕਰਨਾਲ, ਅੰਬਾਲਾ, ਇਹਨਾਂ ਇਲਾਕਿਆਂ ਵਿੱਚ ਮੀਂਹ ਗੜੇਮਾਰੀ ਦੇ ਆਸਾਰ ਜਿਹੜੇ ਜ਼ਿਆਦਾ ਦਿਖਾਈ ਦੇ ਰਹੇ ਆ। ਤੇ ਬਾਕੀ ਮਾਲਵਾ ਬੈਲਟ ਦੇ ਜਿਹੜੇ ਰਹਿੰਦੇ ਇਲਾਕੇ ਨੇ ਜਾਂ ਰਹਿੰਦੇ ਜ਼ਿਲ੍ਹੇ ਨੇ, ਉਹਨਾਂ ਵਿੱਚ ਵੀ ਦੇਰ ਰਾਤ ਜਿਹੜੇ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ ਹੈਗਾ, ਜਿਹੜੇ ਟੁੱਟਵੀਂ ਜਿਹੀ ਕਾਰਵਾਈ, ਹਲਕੀ ਕਾਰਵਾਈ ਦੇ ਸਕਦੇ ਆ ਤੇ ਕਿਤੇ ਕਿਤੇ ਦਰਮਿਆਨੀ, ਬਾਈ ਚਾਂਸ ਕਿਤੇ ਦਰਮਿਆਨੀ ਝੱਟ ਲੱਗ ਸਕਦੀ ਹੈਗੀ। ਤੇ ਮੌਜੂਦਾ ਸਮੇਂ ਮਾਲਵਾ ਬੈਲਟ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਹਲਕੀ ਕਾਰਵਾਈ ਜਾਰੀ ਆ, ਗਰਜ ਲਿਸ਼ਕ ਜਿਹੜੀ ਇਸ ਟਾਈਮ ਦੇਖੀ ਜਾ ਰਹੀ ਹੈ, ਕਿਤੇ ਕਿਤੇ CG strike, cloud to ground strike ਜਿਹੜੀ ਉਹ ਵੀ ਵੇਖੀ ਜਾ ਰਹੀ ਹੈ, ਮਤਲਬ ਕਿ ਅਸਮਾਨੀ ਬਿਜਲੀ ਵੀ ਡਿੱਗਣ ਦੀ ਘਟਨਾ ਵੀ ਕਿਤੇ ਕਿਤੇ ਜਿਹੜੀ ਵਾਪਰ ਰਹੀ ਹੈ। ਮੋਸਟਲੀ ਜਿਹੜੀ ਲਾਈਟਨਿੰਗ ਆ ਗਈ ਉਹ ਕਲਾਊਡ ਟੂ ਕਲਾਊਡ ਆ, ਮਤਲਬ ਕਿ ਬੱਦਲ ਤੋਂ ਬੱਦਲ ਤੱਕ ਜਿਹੜੀ ਤਾਰ ਜਿਹੀ ਵਿਖਾਈ ਦੇ ਰਹੀ ਆ ਮਾਲਵਾ ਬੈਲਟ ਦੇ ਬਹੁਤੇ ਇਲਾਕਿਆਂ ਵਿੱਚ। ਤੇ ਜੇ ਮਾਝੇ ਦੁਆਬੇ ਦੀ ਗੱਲ ਕੀਤੀ ਜਾਵੇ ਤਾਂ ਮਾਝੇ ਦੁਆਬੇ ਵਿੱਚ ਦੇਰ ਰਾਤ ਜਾਂ ਅੱਧੀ ਰਾਤ ਬਾਅਦ ਜਿਹੜੀ ਕਾਰਵਾਈ ਪੁੱਜ ਸਕਦੀ ਆ, ਮਤਲਬ ਕਿ ਹਲੇ ਮੌਜੂਦਾ ਸਮੇਂ ਇਹਨਾਂ ਖੇਤਰਾਂ 'ਚ ਗਰਜ ਚਮਕ ਵਾਲੇ ਬੱਦਲ ਇੰਨੇ ਐਕਟਿਵ ਨਹੀਂ ਹੈਗੇ, ਪਰ ਫਿਰ ਵੀ ਦੇਰ ਰਾਤ ਜਾਂ ਅੱਧੀ ਰਾਤ ਬਾਅਦ ਮਾਝੇ ਦੁਆਬੇ ਦੇ ਕਈ ਜ਼ਿਲ੍ਹਿਆਂ 'ਚ ਗਰਜ ਚਮਕ ਨਾਲ ਹਲਕੀਆਂ ਦਰਮਿਆਨੀਆਂ ਫੁਹਾਰਾਂ ਜਿਹੜੀਆਂ ਪੁੱਜ ਸਕਦੀਆਂ ਨੇ। ਤੇ ਜੇ ਮੌਜੂਦਾ ਹਾਲਾਤ ਦੀ ਗੱਲ ਕੀਤੀ ਜਾਵੇ ਤਾਂ ਹਨੂਮਾਨਗੜ੍ਹ, ਗੰਗਾਨਗਰ ਤੇ ਜਿਹੜੇ ਬੱਦਲ ਇਸ ਟਾਈਮ ਬਣ ਰਹੇ ਨੇ ਜਾਂ ਸਿਰਸਾ ਏਰੀਏ ਤੇ ਜਿਹੜੇ ਬੱਦਲ ਬਣ ਰਹੇ ਨੇ, ਉਹ ਮਾਲਵਾ ਬੈਲਟ ਦੇ ਵਿੱਚ ਦਾਖਲ ਹੁੰਦੇ ਰਹਿਣਗੇ। ਮਤਲਬ ਕਿ ਆਉਂਦੀ ਰਾਤ ਹਲੇ ਰੁਕ ਰੁਕ ਕੇ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੁੰਦਾ ਰਹਿਣਾ, ਜਿਹੜਾ ਮਾਲਵਾ ਬੈਲਟ ਦੇ ਵਿੱਚ ਹਲਕੀਆਂ ਫੁਹਾਰਾਂ ਤੇ ਕਿਤੇ ਕਿਤੇ ਦਰਮਿਆਨੀ ਮੀਂਹ ਦੀ ਝੱਟ ਲਾ ਸਕਦੇ ਨੇ ਇਹ ਬੱਦਲ। ਮਤਲਬ ਕਿ ਹਲੇ ਬੱਦਲਾਂ ਦੀ ਕਤਾਰ ਜਿਹੜੀ ਗੰਗਾਨਗਰ, ਹਨੂਮਾਨਗੜ੍ਹ ਤੋਂ ਜਿਹੜੀ ਬਣ ਰਹੀ ਆ, ਉਹ ਮਾਲਵਾ ਬੈਲਟ ਵਿੱਚ ਦਾਖਲ ਹੁੰਦੇ ਰਹਿਣਗੇ। ਖਾਸ ਕਰਕੇ ਮਾਲਵਾ ਬੈਲਟ ਦੇ ਜਿਹੜਾ ਹੁਣ ਸ਼ਾਮ ਹੁੰਦੇ ਕਿਤੇ ਕਿਤੇ ਕਿਣਮਿਣ ਛਿੜਕਾ ਛਰਾਟਾ ਦੇਖਣ ਨੂੰ ਮਿਲਿਆ ਹੈਗਾ, ਉੱਥੇ ਰਾਤ ਨੂੰ ਵੀ ਇਸ ਤਰ੍ਹਾਂ ਰੁਕ ਰੁਕ ਕੇ ਜਿਹੜੀਆਂ ਕਾਰਵਾਈਆਂ ਹੁੰਦੀਆਂ ਰਹਿਣੀਆਂ ਨੇ। ਤੇ ਮਾਝੇ ਦੁਆਬੇ ਵਿੱਚ ਦੇਰ ਰਾਤ ਜਾਂ ਅੱਧੀ ਰਾਤ ਬਾਅਦ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ। ਮਤਲਬ ਕਿ ਆਉਂਦੀ ਰਾਤ ਕੁੱਲ ਮਿਲਾ ਕੇ ਰੁਕ ਰੁਕ ਕੇ ਜਿਹੜੀ ਟੁੱਟਵੀਂ ਜਿਹੀ ਹਲਕੀ ਕਾਰਵਾਈ ਤੇ ਕਿਤੇ ਕਿਤੇ ਦਰਮਿਆਨੀ ਝੱਟ ਲੱਗਦੀ ਰਹਿਣੀ ਆ। ਹੋ ਸਕਦਾ ਕਿਤੇ ਕਿਤੇ ਬਾਈ ਚਾਂਸ ਗੜੇਮਾਰੀ ਵੀ ਦੇਖਣ ਨੂੰ ਮਿਲ ਜਾਵੇ। ਇਸ ਟਾਈਮ ਪਹਿਲਾਂ ਮਾਨਸਾ ਦੇ ਜਿਹੜੇ ਤੇ ਸੰਗਰੂਰ ਦੇ ਦੱਖਣੀ ਇਲਾਕੇ ਨੇ, ਉਹਨਾਂ ਵਿੱਚ ਕਿਤੇ ਕਿਤੇ ਬਰੀਕ ਗੜੇਮਾਰੀ ਦੇਖਣ ਨੂੰ ਮਿਲੀ ਹੈ ਤੇ ਜਾਂ ਸ਼ਾਮੀ ਦੱਖਣੀ ਹਰਿਆਣਾ ਤੇ ਉੱਤਰੀ ਰਾਜਸਥਾਨ ਵੀ ਕਿਤੇ ਕਿਤੇ ਬਰੀਕ ਗੜੇਮਾਰੀ ਦੇਖਣ ਨੂੰ ਮਿਲੀ ਹੈਗੀ। ਤਾਂ ਅੱਧੀ ਰਾਤ ਨੂੰ ਵੀ ਜਿਹੜਾ ਕਿਤੇ ਕਿਤੇ ਗੜੇਮਾਰੀ ਦੇ ਆਸਾਰ ਰਹਿਣਗੇ, ਪਰ ਜ਼ਿਆਦਾਤਰ ਕਾਰਵਾਈ ਹਲਕੀ ਰਹੂਗੀ ਤੇ ਕਿਤੇ ਕਿਤੇ ਦਰਮਿਆਨਾ ਛਿੜਕਾ ਛਰਾਟਾ ਜਿਹੜਾ ਦਰਮਿਆਨੀ ਕਾਰਵਾਈ ਮੀਂਹ ਦੀ ਦੇਖਣ ਨੂੰ ਮਿਲ ਸਕਦੀ ਹੈਗੀ। ਤੇ ਅਗਲੇ 24 ਘੰਟਿਆਂ ਦੌਰਾਨ ਇਹ ਕਾਰਵਾਈ ਇਸੇ ਤਰ੍ਹਾਂ ਰੁਕ ਰੁਕ ਕੇ ਚੱਲਦੀ ਰਹਿਣੀ ਹੈ। ਹਾਲਾਂਕਿ ਮੇਨ ਤਾਂ ਰਾਤ ਹੀ ਰਹੂਗੀ, ਕੱਲ ਤੋਂ ਜਿਹੜੀ ਕਾਰਵਾਈ ਘਟ ਜਾਣੀ ਆ, ਪਰ ਕੱਲ 30-40% ਖੇਤਰਾਂ ਵਿੱਚ ਕਿਤੇ ਛਿੜਕਾ ਛਰਾਟਾ, ਗਰਜ ਚਮਕ ਵਾਲੇ ਬੱਦਲ ਬਣਦੇ ਰਹਿਣੇ ਆ ਤੇ ਕੱਲ ਤੋਂ ਕਾਰਵਾਈ ਘਟੂਗੀ ਜ਼ਰੂਰ, ਮਤਲਬ ਕਿ ਏਰੀਆ ਘਟ ਜਾਣਾਗਾ ਤੇ ਕਿਤੇ ਕਿਤੇ ਜਿਹੜਾ ਛਿੜਕੇ ਛਰਾਟੇ ਵਾਲੇ ਬੱਦਲ ਕੱਲ ਵੀ ਬਣਦੇ ਰਹਿਣਗੇ ਤੇ ਪਰਸੋਂ 16 ਨੂੰ 20-25% ਖੇਤਰਾਂ ਵਿੱਚ ਚਾਂਸ ਰਹਿਣਗੇ, ਪਰ ਜ਼ਿਆਦਾਤਰ ਮੌਸਮ ਜਿਹੜਾ 16 ਮਾਰਚ ਤੋਂ ਖੁਸ਼ਕ ਹੋਣਾ ਸ਼ੁਰੂ ਹੋ ਜਾਣਾ ਤੇ ਉਸ ਤੋਂ ਬਾਅਦ ਆਉਂਦੇ ਕਈ ਦਿਨਾਂ ਤੱਕ ਕੋਈ ਵੱਡੇ ਸਿਸਟਮ ਦੀ ਸੰਭਾਵਨਾ ਨਹੀਂ ਬਣਦੀ ਜਾਪ ਰਹੀ, ਪਰ ਫਿਰ ਵੀ ਇੱਕਾ ਦੁੱਕਾ ਥਾਂ ਲਈ ਨਿੱਕੀ ਮੋਟੀ ਕਾਰਵਾਈਆਂ ਮਾਰਚ ਵਿੱਚ ਅਕਸਰ ਹੁੰਦੀਆਂ ਰਹਿੰਦੀਆਂ ਨੇ। ਪਰ ਫਿਲਹਾਲ ਜਿਹੜੀ ਮੋਟੀ ਜਿਹੀ ਕਾਰਵਾਈ ਆ, ਉਹ ਅਗਲੇ 24 ਘੰਟੇ ਦੌਰਾਨ ਹੀ ਪੰਜਾਬ, ਹਰਿਆਣਾ ਤੇ ਉੱਤਰੀ ਰਾਜਸਥਾਨ ਦੇ ਬਹੁਤੇ ਇਲਾਕੇ ਵਿੱਚ ਹਲਕੀ ਕਾਰਵਾਈ ਦੇਖਣ ਨੂੰ ਮਿਲ ਸਕਦੀ ਹੈ ਤੇ ਕਿਤੇ ਕਿਤੇ ਦਰਮਿਆਨੀ ਝੱਟ ਤੋਂ ਇਨਕਾਰ ਜਿਹੜਾ ਨਹੀਂ ਕੀਤਾ ਜਾ ਸਕਦਾਗਾ। ਬਾਕੀ ਕੋਈ ਵੱਡਾ ਸਿਸਟਮ ਨਹੀਂ ਹੈਗਾ, ਬਹੁਤੀ ਡਰਨ ਵਾਲੀ ਗੱਲ ਵੀ ਨਹੀਂ ਹੈਗੀ, ਪਰ ਜਿੱਥੇ ਜਿੱਥੇ ਕਿਤੇ ਹੁਣ ਮੀਂਹ ਪੈ ਰਿਹਾ ਹੈਗਾ, ਉੱਥੋਂ ਜਿਹੜੀ ਬੱਦਲ ਆਊਟ ਫਲੋ ਵਿੰਡ ਛੱਡ ਦਿੰਦੇ ਨੇ, ਮਤਲਬ ਕਿ ਜਿਵੇਂ ਛਿੜਕਾ ਛਰਾਟਾ ਪਾ ਕੇ ਬੱਦਲ ਅੱਗੇ ਲੰਘ ਗਿਆ ਤਾਂ ਉਹ ਜਿਹੜੀ ਬੱਦਲ ਚੋਂ ਬੈਕ ਸਾਈਡ ਤੋਂ ਵਿੰਡ ਫਲੋ ਨਿਕਲਦਾ ਹੁੰਦਾ, ਉਹ ਕਈ ਵਾਰ ਤੇਜ਼ ਹੁੰਦਾਗਾ, ਉਹ ਕਿਤੇ ਕਿਤੇ ਨੁਕਸਾਨਦਾਇਕ ਜ਼ਰੂਰ ਹੋ ਸਕਦਾ ਕਣਕ ਦੀ ਫਸਲ ਲਈ। ਅਦਰਵਾਈਜ਼ ਮਤਲਬ ਕਿ ਕੋਈ ਵੱਡੇ ਪੱਧਰ ਤੇ ਹਨੇਰੀ ਝੱਖੜ ਦੀ ਸੰਭਾਵਨਾ ਨਹੀਂ ਜਾਪ ਰਹੀ ਹੈਗੀ, ਪਰ ਠੰਡੀ ਹਵਾਵਾਂ ਜਾਂ ਠੰਡੀ ਹਨੇਰੀ ਕਿਤੇ ਕਿਤੇ ਥੋੜੇ ਬਹੁਤ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਇਦਾਂ ਦੀ ਪੋਸੀਬਿਲਿਟੀ ਜਾਪ ਰਹੀ ਆ। ਪਰ ਪੂਰੀ ਕਹਾਣੀ ਇਹ ਆ, ਆਉਂਦੀ ਰਾਤ ਮੁੜ ਮੁੜ ਗਰਜ ਚਮਕ ਵਾਲੇ ਬੱਦਲ ਐਕਟਿਵ ਹੁੰਦੇ ਰਹਿਣਗੇ, ਹਲਕੀ ਕਾਰਵਾਈ ਦਿੰਦੇ ਰਹਿਣਗੇ, ਛਿੜਕਾ ਛਰਾਟਾ, ਬਾਈ ਚਾਂਸ ਕਿਤੇ ਕਿਤੇ ਦਰਮਿਆਨੀ ਝੱਟ ਲੱਗ ਸਕਦੀ ਹੈ ਤੇ ਇੱਕਾ ਦੁੱਕਾ ਤਾਂ ਗੜੇਮਾਰੀ ਵੀ ਜਿਹੜੀ ਪੰਜਾਬ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਤੇ ਇਸ ਟਾਈਮ ਮਾਲਵਾ ਬੈਲਟ ਦੇ ਬਹੁਤੇ ਇਲਾਕੇ ਵਿੱਚ ਕਾਰਵਾਈ ਹੋ ਰਹੀ ਹੈ ਤੇ ਮਾਝੇ ਦੁਆਬੇ ਵਿੱਚ ਦੇਰ ਰਾਤ ਜਾਂ ਅੱਧੀ ਰਾਤ ਬਾਅਦ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਜਿਹੜਾ ਹੋ ਸਕਦਾਗਾ। ਬਾਕੀ ਟਾਈਮ ਟੂ ਟਾਈਮ ਸਟੋਰੀ ਵਿੱਚ ਮੌਸਮ ਦੀ ਅਪਡੇਟ ਸਾਂਝੀ ਤੁਹਾਡੇ ਨਾਲ ਕਰਦੇ ਰਹਾਂਗੇ, ਪਰ ਮੇਨ ਇਹੀ ਸੀ ਵੀ 13, 14, 15 ਮਾਰਚ ਇੱਕ ਦੋ ਵਾਰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਕੁਝ ਖੇਤਰਾਂ ਵਿੱਚ ਟੁੱਟਵੀਂ ਮੀਂਹ ਦੀ ਕਾਰਵਾਈ ਹੋ ਸਕਦੀ ਹੈ, ਤਾਂ ਉਹ ਮੌਜੂਦਾ ਸਮੇਂ ਵਾਪਰ ਰਹੀ ਹੈਗੀ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ। ਬਾਕੀ ਜਿੱਥੇ ਜਿੱਥੇ ਮੀਂਹ ਪਿਆ ਹੈਗਾ, ਕਿੰਨਾ ਕੁ ਪਿਆ ਹੈਗਾ, ਕੀ ਨੁਕਸਾਨ ਤਾਂ ਨਹੀਂ ਹੋਇਆ, ਕਿੱਥੇ ਗੜੇਮਾਰੀ ਹੋਈ ਆ, ਉਹ ਕਮੈਂਟ ਕਰਕੇ ਜਰੂਰ ਦੱਸਦੇ ਜਾਇਓ, ਜਾਂ ਤੁਸੀਂ ਫੋਟੋਆਂ ਵੀਡੀਓ ਵੀ ਸਾਨੂੰ ਤੁਸੀਂ ਮੈਸੇਜ ਬਾਕਸ ਦੇ ਵਿੱਚ ਮੈਸੇਂਜਰ ਤੇ ਭੇਜ ਸਕਦੇ ਹੋਗੇ। ਸੋ ਧੰਨਵਾਦ ਜੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ।